ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਰਿਸ਼ਤੇ ਹਮੇਸ਼ਾ ਚੰਦਨ ਦੀ ਲੱਕੜੀ ਵਾਂਗ ਹੋਣੇ ਚਾਹੀਦੇ ਨੇ। ਟੁਕੜੇ ਭਾਵੇਂ ਹਜ਼ਾਰ ਹੋ ਜਾਣ, ਪਰ ਉਸ ਦੀ ਖੁਸ਼ਬੂ ਕਦੇ ਨਹੀਂ ਜਾਣੀ ਚਾਹੀਦੀ। ਇਹ ਇੱਕ ਛੋਟੀ ਜਿਹੀ ਕਹਾਣੀ ਹੈ, ਪਰ ਇਸ ਵਿੱਚ ਜ਼ਿੰਦਗੀ ਦਾ ਇੱਕ ਵੱਡਾ ਸਬਕ ਲੁਕਿਆ ਹੋਇਆ ਹੈ। ਇਹ ਕਹਾਣੀ ਇੱਕ ਵਕੀਲ ਸਾਹਿਬ ਨੇ ਸੁਣਾਈ। ਵਕੀਲ ਸਾਹਿਬ ਦੱਸਦੇ ਨੇ ਕਿ ਇੱਕ ਦਿਨ ਉਹ ਆਪਣੇ ਚੈਂਬਰ 'ਚ ਬੈਠੇ ਸੀ ਤਾਂ ਇੱਕ ਵਿਅਕਤੀ ਗੁੱਸੇ ਵਿੱਚ ਦੰਦਨਾਉਂਦਾ ਹੋਇਆ ਅੰਦਰ ਆਇਆ। ਉਸ ਨੇ ਸਫੇਦ ਕੱਪੜੇ ਪਹਿਨੇ ਹੋਏ ਸੀ ਜੋ ਮਿੱਟੀ ਨਾਲ ਭਰੇ ਹੋਏ ਸੀ। ਉਸ ਦਾ ਚਿਹਰਾ ਧੁੱਪ ਕਾਰਨ ਕਾਲਾ ਪੈ ਚੁੱਕਾ ਸੀ ਅਤੇ ਉਹ ਬਹੁਤ ਹੀ ਪਰੇਸ਼ਾਨ ਸੀ। ਉਸ ਦੇ ਹੱਥ ਵਿੱਚ ਕਾਗਜ਼ਾਂ ਦਾ ਇੱਕ ਬੰਡਲ ਸੀ। ਉਸ ਨੇ ਗੁੱਸੇ ਵਿੱਚ ਉਹ ਕਾਗਜ਼ ਮੇਰੀ ਟੇਬਲ 'ਤੇ ਰੱਖਦਿਆਂ ਕਿਹਾ, ਵਕੀਲ ਸਾਹਿਬ, ਮੈਨੂੰ ਇੱਕ ਫਲੈਟ 'ਤੇ ਸਟੇਅ ਚਾਹੀਦੀ ਹੈ। ਦੱਸੋ ਕਿੰਨਾ ਖਰਚਾ ਆਵੇਗਾ ਤੇ ਕਿੰਨੇ ਕਾਗਜ਼ ਚਾਹੀਦੇ ਨੇ? ਮੈਂ ਉਸ ਨੂੰ ਸ਼ਾਂਤ ਕਰਨ ਲਈ ਕਿਹਾ, ਭਾਈ ਸਾਹਿਬ ਬੈਠੋ, ਆਰਾਮ ਨਾਲ ਗੱਲ ਕਰਦੇ ਹਾਂ। ਮੈਂ ਆਪਣੇ ਆਫਿਸ ਬੁਆਏ ਨੂੰ ਬੁਲਾਇਆ ਤੇ ਕਿਹਾ, ਇਹਨਾਂ ਨੂੰ ਠੰਡਾ ਪਾਣੀ ਅਤੇ ਸ਼ਰਬਤ ਲਿਆ ਕੇ ਦਿਓ। ਫਿਰ ਮੈਂ ਉਹਨਾਂ ਨੂੰ ਕਿਹਾ, ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਕੰਮ ਹੋ ਜਾਵੇਗਾ। ਪਹਿਲਾਂ ਪੂਰੀ ਗੱਲ ਤਾਂ ਦੱਸੋ, ਮਾਮਲਾ ਕੀ ਹੈ? ਅੱਧਾ ਘੰਟਾ ਮੈਂ ਉਸ ਦੀਆਂ ਗੱਲਾਂ ਧਿਆਨ ਨਾਲ ਸੁਣਦਾ ਰਿਹਾ ਤੇ ਕਾਗਜ਼ ਵੇਖਦਾ ਰਿਹਾ। ਫਿਰ ਮੈਂ ਉਸ ਨੂੰ ਹੱਥ ਜੋੜ ਕੇ ਕਿਹਾ, ਭਾਈ ਸਾਹਿਬ, ਮੈਨੂੰ ਚਾਰ ਦਿਨ ਦਾ ਸਮਾਂ ਦਿਓ। ਮੈਂ ਇਹ ਕਾਗਜ਼ ਪੂਰੇ ਤਰ੍ਹਾਂ ਪੜ੍ਹ ਕੇ ਤੁਹਾਨੂੰ ਦੱਸਾਂਗਾ ਕਿ ਕੀ ਕਰਨਾ ਹੈ। ਉਹ ਵਿਅਕਤੀ ਸਹਿਮਤ ਹੋ ਗਿਆ ਤੇ ਚਲਾ ਗਿਆ। ਚਾਰ ਦਿਨ ਬਾਅਦ ਉਹ ਵਿਅਕਤੀ ਫਿਰ ਮੇਰੇ ਚੈਂਬਰ ਵਿੱਚ ਆਇਆ। ਉਸ ਦਾ ਚਿਹਰਾ ਉਹੀ ਗੁੱਸੇ ਵਾਲਾ ਤੇ ਚਿੰਤਾਵਾਂ ਨਾਲ ਭਰਿਆ ਹੋਇਆ ਸੀ। ਮੈਂ ਕਿਹਾ, ਅੱਜ ਤੁਹਾਡੇ ਕਹਿਣ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਹਾਂ। ਮੈਂ ਕਹਿਣਾ ਸ਼ੁਰੂ ਕੀਤਾ, ਭਾਈ ਸਾਹਿਬ, ਜੋ ਗੱਲਾਂ ਮੈਂ ਤੁਹਾਡੀਆਂ ਸੁਣੀਆਂ ਤੇ ਜੋ ਕਾਗਜ਼ ਵੇਖੇ, ਉਸ ਤੋਂ ਮੈਨੂੰ ਜੋ ਕੁਝ ਸਮਝ ਆਇਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਤੁਹਾਡੇ ਪਰਿਵਾਰ ਵਿੱਚ ਤੁਸੀਂ, ਤੁਹਾਡਾ ਛੋਟਾ ਭਰਾ ਤੇ ਤੁਹਾਡੀ ਭੈਣ ਸੀ। ਤੁਹਾਡੇ ਮਾਤਾ-ਪਿਤਾ ਦਾ ਬਚਪਨ ਵਿੱਚ ਹੀ ਦੇਹਾਂਤ ਹੋ ਗਿਆ ਸੀ। ਉਸ ਸਮੇਂ ਤੁਸੀਂ ਪਰਿਵਾਰ ਦੇ ਸਭ ਤੋਂ ਵੱਡੇ ਮੈਂਬਰ ਸੀ। ਤੁਸੀਂ ਆਪਣੀ ਭੈਣ ਅਤੇ ਭਰਾ ਦੀ ਪਾਲਣਾ ਮਾਂ-ਬਾਪ ਵਾਂਗ ਕੀਤੀ। ਤੁਸੀਂ ਆਪਣੀ ਭੈਣ ਨੂੰ ਚੰਗੀ ਪੜ੍ਹਾਈ ਕਰਵਾਈ ਤੇ ਉਸ ਦਾ ਵਿਆਹ ਸ਼ਾਨਦਾਰ ਢੰਗ ਨਾਲ ਕਰਵਾਇਆ। ਆਪਣੇ ਛੋਟੇ ਭਰਾ ਲਈ ਤਾਂ ਤੁਸੀਂ ਆਪਣੀ ਪੂਰੀ ਜ਼ਿੰਦਗੀ ਲਗਾ ਦਿੱਤੀ। ਤੁਸੀਂ ਖੁਦ ਵੱਡੀ ਪੜ੍ਹਾਈ ਨਹੀਂ ਕੀਤੀ, ਪਰ ਉਸ ਨੂੰ ਪੜ੍ਹਾਉਣ ਵਿੱਚ ਕੋਈ ਕਮੀ ਨਹੀਂ ਛੱਡੀ। ਤੁਸੀਂ ਖੇਤਾਂ ਵਿੱਚ ਮਿਹਨਤ ਕੀਤੀ, ਦਿਹਾੜੀ ਕੀਤੀ, ਭੁੱਖੇ ਪੇਟ ਰਹੇ, ਪੁਰਾਣੇ ਕੱਪੜੇ ਪਹਿਨੇ, ਪਰ ਉਸ ਦੀ ਫੀਸ ਭਰੀ। ਤੁਸੀਂ ਉਸ ਨੂੰ ਇੰਜੀਨੀਅਰਿੰਗ ਕਾਲਜ ਵਿੱਚ ਪੜ੍ਹਾਇਆ ਅਤੇ ਉਸ ਦੀ ਅੱਸੀ ਹਜ਼ਾਰ ਰੁਪਏ ਸਾਲਾਨਾ ਫੀਸ ਵੀ ਭਰੀ। ਮਾਸਟਰਜ਼ ਕਰਵਾਉਣ ਲਈ ਵੀ ਤੁਸੀਂ ਚੰਗੀ ਯੂਨੀਵਰਸਿਟੀ ਵਿੱਚ ਦਾਖਲਾ ਕਰਵਾਇਆ। ਇੱਕ ਵਾਰ ਜਦੋਂ ਉਹ ਬਿਮਾਰ ਪਿਆ ਅਤੇ ਡਾਕਟਰਾਂ ਨੇ ਕਿਹਾ ਕਿ ਕਿਡਨੀ ਚਾਹੀਦੀ ਹੈ, ਤਾਂ ਤੁਸੀਂ ਬਿਨਾਂ ਸੋਚੇ ਵਿਚਾਰੇ ਆਪਣੀ ਕਿਡਨੀ ਦਾਨ ਕਰ ਦਿੱਤੀ।
ਤੁਸੀਂ ਉਸ ਨੂੰ ਕਿਹਾ ਸੀ, ਤੂੰ ਅਫਸਰ ਬਣ ਜਾ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਗਾਂਵ ਵਿੱਚ ਹੀ ਰਹਿ ਕੇ ਖੇਤੀ ਕਰ ਲਵਾਂਗਾ। ਤੁਹਾਡਾ ਭਰਾ ਇੰਜੀਨੀਅਰ ਬਣ ਗਿਆ। ਜਦੋਂ ਉਸ ਦੀ ਨੌਕਰੀ ਲੱਗੀ ਤਾਂ ਤੁਸੀਂ ਪੂਰੇ ਪਿੰਡ ਵਿੱਚ ਲੱਡੂ ਵੰਡੇ। ਫਿਰ ਉਸਨੇ ਕਿਹਾ ਕਿ ਉਸ ਨੂੰ ਕਾਲਜ ਵਿੱਚ ਇੱਕ ਕੁੜੀ ਪਸੰਦ ਆਈ ਹੈ, ਤਾਂ ਤੁਸੀਂ ਉਸ ਕੁੜੀ ਨਾਲ ਉਸ ਦਾ ਵਿਆਹ ਕਰਵਾ ਦਿੱਤਾ। ਤੁਸੀਂ ਉਸ ਦਾ ਵਿਆਹ ਵੀ ਧੂਮ-ਧਾਮ ਨਾਲ ਕਰਵਾਇਆ। ਪਰ ਵਿਆਹ ਤੋਂ ਬਾਅਦ ਸਭ ਕੁਝ ਬਦਲ ਗਿਆ। ਤੁਹਾਡਾ ਭਰਾ ਬਦਲ ਗਿਆ। ਉਸ ਨੇ ਪਿੰਡ ਆਉਣਾ ਜਾਣਾ ਬੰਦ ਕਰ ਦਿੱਤਾ, ਪੈਸੇ ਭੇਜਣੇ ਵੀ ਬੰਦ ਕਰ ਦਿੱਤੇ। ਉਸ ਨੇ ਕਿਹਾ ਸ਼ਹਿਰ ਵਿੱਚ ਬਹੁਤ ਖਰਚੇ ਨੇ। ਹੁਣ ਉਸ ਨੇ ਇੱਕ ਫਲੈਟ ਲੈ ਲਿਆ ਹੈ ਅਤੇ ਕਹਿੰਦਾ ਹੈ ਕਿ ਉਸ ਨੇ ਲੋਨ ਲਿਆ ਹੈ। ਹੁਣ ਉਹ ਕਹਿੰਦਾ ਹੈ ਕਿ ਤੁਸੀਂ ਅੱਧਾ ਖੇਤ ਵੇਚ ਦਿਓ ਤਾਂ ਕਿ ਉਹ ਲੋਨ ਚੁਕਾ ਸਕੇ। ਇਸੇ ਗੱਲ ਕਾਰਨ ਤੁਸੀਂ ਗੁੱਸੇ ਵਿੱਚ ਹੋ ਤੇ ਉਸ ਫਲੈਟ 'ਤੇ ਸਟੇਅ ਲਗਵਾਉਣਾ ਚਾਹੁੰਦੇ ਹੋ। ਪਰ ਭਾਈ ਸਾਹਿਬ, ਜ਼ਰਾ ਸੋਚੋ ਕਿ ਉਹ ਕਿਡਨੀ ਵਾਪਸ ਆ ਸਕਦੀ ਹੈ ਜੋ ਤੁਸੀਂ ਉਸ ਲਈ ਦਾਨ ਕੀਤੀ ਸੀ? ਕੀ ਉਹ ਲਮਹੇ ਵਾਪਸ ਆ ਸਕਦੇ ਨੇ ਜਦੋਂ ਤੁਸੀਂ ਉਸ ਨੂੰ ਲਹੂ ਲੁਹਾਨ ਹੋਏ ਨੂੰ ਪੰਜ ਕਿਲੋਮੀਟਰ ਦੂਰ ਹਸਪਤਾਲ ਵਿੱਚ ਲੈ ਗਏ ਸੀ? ਤੁਹਾਡੀ ਜ਼ਿੰਦਗੀ ਦੇ ਉਹ ਬਲੀਦਾਨ ਇਸ ਫਲੈਟ ਦੀ ਕੀਮਤ ਤੋਂ ਕਿਤੇ ਜ਼ਿਆਦਾ ਹੈ। ਇਸ ਲਈ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਕੋਰਟ ਕਚਹਿਰੀ ਦੇ ਚੱਕਰ ਵਿੱਚ ਨਾ ਪਓ, ਆਪਣੇ ਗੁੱਸੇ ਨੂੰ ਆਪਣੇ ਬੱਚਿਆਂ ਦੀ ਪੜ੍ਹਾਈ ਵਿੱਚ ਲਗਾਓ। ਤੁਸੀਂ ਆਪਣੇ ਭਰਾ ਨੂੰ ਉਚਾਈ 'ਤੇ ਪਹੁੰਚਾਇਆ ਸੀ, ਉਹ ਰਸਤੇ ਤੋਂ ਭਟਕ ਗਿਆ, ਪਰ ਤੁਹਾਡੇ ਬੱਚੇ ਨਹੀਂ ਭਟਕਣਗੇ। ਮੇਰੀਆਂ ਗੱਲਾਂ ਸੁਣ ਕੇ ਉਸ ਵਿਅਕਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਹੱਥ ਜੋੜ ਕੇ ਕਿਹਾ, ਧੰਨਵਾਦ ਵਕੀਲ ਸਾਹਿਬ, ਤੇ ਉਹ ਚਲਾ ਗਿਆ। ਕੁਝ ਸਾਲਾਂ ਬਾਅਦ ਉਹ ਵਿਅਕਤੀ ਫੇਰ ਮੇਰੇ ਚੈਂਬਰ ਵਿੱਚ ਆਇਆ। ਉਸ ਦੇ ਨਾਲ ਇੱਕ ਨੌਜਵਾਨ ਮੁੰਡਾ ਸੀ। ਉਹ ਮਿਠਾਈ ਦਾ ਡੱਬਾ ਲੈ ਕੇ ਆਇਆ ਤੇ ਕਿਹਾ, ਵਕੀਲ ਸਾਹਿਬ, ਮੈਂ ਤੁਹਾਨੂੰ ਧੰਨਵਾਦ ਦੇਣ ਆਇਆ ਹਾਂ। ਮੈਂ ਹੈਰਾਨੀ ਨਾਲ ਪੁੱਛਿਆ, ਕਿਉਂ ਭਾਈ ਸਾਹਿਬ, ਕੀ ਹੋਇਆ? ਉਸ ਨੇ ਕਿਹਾ, ਤੁਸੀਂ ਉਸ ਦਿਨ ਮੈਨੂੰ ਜੋ ਸਮਝਾਇਆ ਸੀ ਕਿ ਗੁੱਸੇ ਨੂੰ ਸਹੀ ਦਿਸ਼ਾ ਵਿੱਚ ਲਗਾਓ, ਮੈਂ ਉਹੀ ਕੀਤਾ। ਮੇਰਾ ਪੁੱਤ ਡਾਕਟਰ ਬਣ ਗਿਆ। ਅਸੀਂ ਪਿੰਡ ਵਿੱਚ ਹਸਪਤਾਲ ਖੋਲ੍ਹਿਆ ਹੈ। ਇਹ ਮਿਠਾਈ ਤੁਹਾਡੇ ਲਈ ਲੈ ਕੇ ਆਇਆ ਹਾਂ। ਫਿਰ ਉਸ ਨੇ ਕਿਹਾ, ਮੇਰੇ ਭਰਾ ਨੇ ਵੀ ਮਾਫ਼ੀ ਮੰਗ ਲਈ ਤੇ ਮੈਂ ਉਸ ਨੂੰ ਮਾਫ਼ ਵੀ ਕਰ ਦਿੱਤਾ ਹੈ। ਦੋਸਤੋ, ਇਸ ਕਹਾਣੀ ਦਾ ਅੰਤ ਇਹ ਸਿਖਾਉਂਦਾ ਹੈ ਕਿ ਗੁੱਸਾ ਇਨਸਾਨ ਨੂੰ ਬਰਬਾਦ ਕਰ ਸਕਦਾ ਹੈ, ਪਰ ਜੇਕਰ ਇਸ ਨੂੰ ਸਹੀ ਦਿਸ਼ਾ ਵਿੱਚ ਲਗਾਇਆ ਜਾਵੇ ਤਾਂ ਇਹ ਜ਼ਿੰਦਗੀ ਨੂੰ ਸੰਵਾਰ ਸਕਦਾ ਹੈ। ਗੁੱਸੇ ਵਿੱਚ ਅੰਨ੍ਹੇ ਹੋ ਕੇ ਕੀਤੇ ਫੈਸਲੇ ਅਕਸਰ ਪਛਤਾਵੇ ਨੂੰ ਜਨਮ ਦਿੰਦੇ ਨੇ, ਪਰ ਜੇਕਰ ਉਸ ਗੁੱਸੇ ਨੂੰ ਸਮਝਦਾਰੀ ਨਾਲ ਸਹੀ ਪਾਸੇ ਘੁਮਾਇਆ ਜਾਵੇ ਤਾਂ ਇਹ ਤੁਹਾਡੀ ਤੇ ਤੁਹਾਡੇ ਪਰਿਵਾਰ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਸਕਦੇ ਨੇ। ਵਕੀਲ ਸਾਹਿਬ ਦੀ ਸਲਾਹ ਨੇ ਉਸ ਵਿਅਕਤੀ ਨੂੰ ਸੱਚਮੁੱਚ ਇੱਕ ਨਵਾਂ ਜੀਵਨ, ਨਵੀਂ ਰਾਹ ਦਿਖਾਈ। ਉਸ ਨੇ ਆਪਣੇ ਭਰਾ ਦੇ ਨਾਲ ਝਗੜੇ ਦੀ ਬਜਾਏ ਆਪਣੇ ਬੱਚਿਆਂ ਦੀ ਭਵਿੱਖ ਲਈ ਮਿਹਨਤ ਕੀਤੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਰਿਸ਼ਤਿਆਂ ਦੀ ਮਹਿਕ ਚੰਦਨ ਵਾਂਗ ਹੁੰਦੀ ਹੈ। ਟੁਕੜੇ ਭਾਵੇਂ ਹਜ਼ਾਰ ਹੋ ਜਾਣ, ਪਰ ਉਸ ਦੀ ਖੁਸ਼ਬੂ ਹਮੇਸ਼ਾ ਜਿਉਂਦੀ ਰਹਿੰਦੀ ਹੈ। ਆਖਰ ਵਿੱਚ ਜ਼ਿੰਦਗੀ ਵਿੱਚ ਸਬਰ ਤੇ ਸਮਝਦਾਰੀ ਨਾਲ ਗੱਲਾਂ ਨੂੰ ਹੱਲ ਕਰਨਾ ਹੀ ਸਭ ਤੋਂ ਵੱਡੀ ਜਿੱਤ ਹੁੰਦੀ ਹੈ।
ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।